ਕਮਾਂਡੋ ਦੇ ਜਵਾਨ ਨੂੰ 50,000 ਰੁਪਏ ਦੀ ਰਿਸ਼ਵਤ ਲੈਂਦਿਆਂ ਹੋਇਆਂ ਵਿਜੀਲੈਂਸ ਦੇ ਵੱਲੋਂ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ, ਜਦਕਿ ਦੂਜਾ ਸਾਥੀ ਅਜੇ ਪਕੜ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਤਾਂ ਬਠਿੰਡਾ ਦੀ ਵਿਜੀਲੈਂਸ ਟੀਮ ਨੂੰ ਇੱਕ ਹੈੱਡ ਕਾਂਸਟੇਬਲ ਨੇ ਸ਼ਿਕਾਇਤ ਦਿੱਤੀ ਕਿ ਉਸ ਦੇ ਖਿਲਾਫ ਇੱਕ FIR ਹੋਈ ਸੀ, ਜਿਸ ਦੇ ਵਿੱਚ ਉਹ ਨਿਰਦੋਸ਼ ਸਾਬਤ ਹੋਇਆ, ਪਰ ਉਸ ਦੀ ਨੌਕਰੀ ਤੋਂ ਸਸਪੈਂਡ ਚੱਲ ਰਿਹਾ ਸੀ ਤੇ 2 ਸਾਲ ਦੀ ਸਰਵਿਸ ਵੀ ਕੱਟ ਦਿੱਤੀ ਗਈ ਸੀ, ਜਿਸ ਨੂੰ ਬਹਾਲ ਕਰਵਾਉਣ ਦੇ ਲਈ ਕਮਾਂਡੋ ਦੇ ਵਿੱਚ ਤਾਇਨਾਤ ਹੈੱਡ ਕਾਂਸਟੇਬਲ, ਜੋ ਉੱਥੇ ਸੀਡੀਓ ਲੱਗਿਆ ਹੋਇਆ ਹੈ, ਉਸ ਦੇ ਵੱਲੋਂ 50,000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਹੈ ਤੇ ਉਹ ਮਜਬੂਰੀ ਦੇ ਵਿੱਚ ਪੈਸੇ ਦੇਣ ਦੇ ਲਈ ਰਾਜ਼ੀ ਵੀ ਹੋ ਜਾਂਦਾ ਹੈ। ਪਰ ਉਕਤ ਸੀਡੀਓ, ਜਿਸਨੇ ਖੁਦ ਪੈਸੇ ਨਹੀਂ ਫੜੇ, ਆਪਣੇ ਇੱਕ ਸਾਥੀ ਨੂੰ ਪੈਸੇ ਲੈਣ ਦੇ ਲਈ ਭੇਜ ਦਿੱਤਾ ਹੈ। ਪਰ ਉਧਰ ਹੀ ਵਿਜੀਲੈਂਸ ਦੇ ਵੱਲੋਂ ਟਰੈਪ ਲਗਾਇਆ ਹੋਇਆ ਸੀ, ਜਿਸ ਦੇ ਚੱਲਦੇ ਜਿਹੜਾ ਸਾਥੀ ਹੈ ਉਹ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਮੁੱਖ ਦੋਸ਼ੀ ਸੀਡੀਓ ਇਸ ਵੇਲੇ ਫਰਾਰ ਚੱਲ ਰਿਹਾ। ਫਿਲਹਾਲ ਵਿਜੀਲੈਂਸ ਬਠਿੰਡਾ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਦੇ ਵਿੱਚ ਜੁਟੀ ਹੋਈ ਹੈ ਤੇ ਜਲਦ ਹੀ ਹੈੱਡ ਕਾਂਸਟੇਬਲ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਤਾਂ ਨੌਕਰੀ ਤੋਂ ਬਰਖਾਸਤ ਇੱਕ ਜਿਹੜਾ ਹੈੱਡ ਕਾਂਸਟੇਬਲ ਉਸ ਨੂੰ ਕਰ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਉਸ ਦੀ 2 ਸਾਲ ਦੀ ਸਰਵਿਸ ਵੀ ਕੱਟ ਦਿੱਤੀ ਜਾਂਦੀ ਹੈ, ਜਿਸ ਨੂੰ ਬਹਾਲ ਕਰਵਾਉਣ ਦੇ ਲਈ ਉਹ ਇੱਕ ਹੈੱਡ ਕਾਂਸਟੇਬਲ, ਜੋ ਕਿ ਉੱਥੇ ਸੀਡੀਓ ਲੱਗਿਆ ਹੁੰਦਾ ਹੈ, ਉਸ ਦੇ ਸੰਪਰਕ ਦੇ ਵਿੱਚ ਆਉਂਦਾ ਹੈ। ਉਸ ਦੇ ਵੱਲੋਂ 50,000 ਦੀ ਰਿਸ਼ਵਤ ਮੰਗੀ ਜਾਂਦੀ ਹੈ ਤੇ ਰਿਸ਼ਵਤ ਲੈਣ ਦੇ ਲਈ ਉਸ ਦੇ ਵੱਲੋਂ ਇਹ ਚਲਾਕੀ ਕੀਤੀ ਜਾਂਦੀ ਹੈ ਕਿ ਆਪਣੀ ਥਾਂ ਇੱਕ ਹੋਰ ਹੈੱਡ ਕਾਂਸਟੇਬਲ ਨੂੰ ਹੀ ਭੇਜ ਦਿੱਤਾ ਜਾਂਦਾ ਹੈ, ਜਿਸ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਤੇ ਮੁੱਖ ਦੋਸ਼ੀ ਅਜੇ ਪਕੜ ਦੇ ਵਿੱਚੋਂ ਬਾਹਰ ਹੈ ਤੇ ਇਸ ਮਾਮਲੇ 'ਚ ਵਿਜੀਲੈਂਸ ਜਾਂਚ ਦੇ ਵਿੱਚ ਲੱਗੀ ਹੋਈ ਹੈ।
ਇਹਦੇ ਚ ਪਰਮਿੰਦਰ ਸਿੰਘ ਹੈੱਡ ਕਾਂਸਟੇਬਲ ਨੇ ਸਾਡੇ ਕੋਲ ਅਪਰੋਚ ਕੀਤਾ ਸੀ। ਉਹਦੀ ਕਿਸੇ ਮੁਕੱਦਮੇ 'ਚ ਖਰਾਜ ਰਿਪੋਰਟ ਭਰੀ ਗਈ ਸੀ, ਉਹਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ। ਉਹਦੀ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਸੀਗੀ, ਉਹ ਇਹਦਾ ਜਿਹੜਾ ਇੱਕ ਤਰਸੇਮ ਸਿੰਘ ਨਾਂ ਦਾ ਹੈੱਡ ਕਾਂਸਟੇਬਲ ਸੀਗਾ, ਉਹ ਕਹਿੰਦਾ ਮੈਂ ਫਾਈਲ ਕਰਾ ਦੂੰਗਾ ਜੀ, ਕਰ ਦੂੰਗਾ। ਉਹਦੇ 50,000 ਰੁਪਏ ਦੀ ਡਿਮਾਂਡ ਕੀਤੀ ਸੀ। ਤਾਂ ਉਹ ਤਰਸੇਮ ਸਿੰਘ ਨੂੰ ਜਦੋਂ 50,000 ਦੀ ਡਿਮਾਂਡ ਕੀਤੀ ਤਾਂ ਉਹਨੇ ਨਾਲ ਹੀ ਕਿਹਾ ਵੀ ਜਿਹੜਾ ਨਛੱਤਰ ਸਿੰਘ ਹੌਲਦਾਰ ਨੂੰ ਤੁਸੀਂ ਹੈਂਡਓਵਰ ਕਰ ਦਿਓ ਪੈਸੇ। ਪਰਮਿੰਦਰ ਨੇ ਜਿਹੜਾ ਉਹਨੂੰ ਨਛੱਤਰ ਸਿੰਘ ਨੂੰ ਹੈਂਡਓਵਰ ਕਰਕੇ, ਮਤਲਬ ਸਾਡੇ ਕੋਲ ਅਪਰੋਚ ਪਹਿਲਾਂ ਕੀਤਾ ਸੀਗਾ, ਅਸੀਂ ਉਹ ਸਾਰੀ ਕਾਰਵਾਈ ਕਰਦੇ ਹੋਏ ਉਹਨੂੰ ਰੈੱਡ ਹੈਂਡਡ ਟਰੈਪ ਕੀਤਾ।
ਸਰ, ਦੋਨੇ ਹੀ ਪੁਲਿਸ ਕਰਮਚਾਰੀ ਨੇ ਜੀ?
ਦੋਨੇ ਪੁਲਿਸ ਕਰਮਚਾਰੀ ਨੇ, ਕਮਾਂਡੋ ਦੇ ਵਿੱਚ 5th commando 'ਚ ਤਾਇਨਾਤ ਨੇ। ਜਿਹੜਾ ਸ਼ਿਕਾਇਤ ਕਰਤਾ ਉਹ ਵੀ ਹੈੱਡ ਕਾਂਸਟੇਬਲ ਹੈਗਾ ਜੀ।
ਸਰ, ਇਸ 'ਚ ਹੋਰ ਕੀ ਸਾਹਮਣੇ ਆਇਆ ਹੈਗਾ?
ਹਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ। ਇਨਵੈਸਟੀਗੇਸ਼ਨ ਕਰਕੇ ਜੋ ਵੀ ਮਤਲਬ ਚੱਲ ਰਿਹਾ ਹੈਗਾ, ਕਿਉਂਕਿ ਇੱਕ ਬੰਦਾ ਭੱਜਿਆ ਹੋਇਆ ਜਿਹੜਾ ਤਰਸੇਮ ਸਿੰਘ ਹੈਗਾ, ਉਹਨੂੰ ਰਾਉਂਡ ਅਪ ਕਰਕੇ ਜਿਹੜੇ ਉਹਨਾਂ ਅੱਗੇ ਖੁਲਾਸੇ ਹੋਣਗੇ, ਉਹਦੇ ਮੁਤਾਬਕ ਫਿਰ ਅੱਗੇ ਦੱਸਿਆ।
ਸਰ, ਇਹ ਕਿਸ ਪੋਸਟ ਤੇ ਕੰਮ ਕਰਦੇ ਸੀ?
ਇਹ ਹੈੱਡ ਕਾਂਸਟੇਬਲ ਨੇ।
ਐਜ ਏ ਮੁੰਸ਼ੀ ਹੈ ਜਾਂ ਕਿਸ ਤਰ੍ਹਾਂ?
ਕਿੱਥੇ ਤੈਨਾਤ ਸੀ ਸਰ?
ਇਹ ਸੀਡੀਓ ਜਿਹੜਾ ਤਰਸੇਮ ਸਿੰਘ ਦਾ ਸੀਡੀਓ ਹੁੰਦਾ ਕਮਾਂਡੋ ਦਾ, ਇਹਦੇ ਕੋਲੇ ਚਾਰਜ ਹੁੰਦੇ ਨੇ, ਕੋਤ ਕੂਤ ਦਾ ਸਾਰਾ ਚਾਰਜ ਇਹਦੇ ਕੋਲੇ ਹੁੰਦਾ, ਅਸਲਾ ਉਸਲਾ ਇਸ਼ੂ ਕਰਨਾ ਹੁੰਦਾ, ਹੋਰ ਹੁੰਦਾ। ਤੇ ਜਿਹੜਾ ਇਹ ਉਹਦਾ ਸਹਾਇਕ ਸੀਗਾ ਮੁੰਡਾ ਜਿਹੜਾ ਉਹ ਅਰੈਸਟ ਕੀਤਾ ਗਿਆ।
ਸਰ, ਜਿਹੜੀ ਖਾਰਜ ਰਿਪੋਰਟ ਦੀ ਗੱਲ ਕਰ ਰਹੇ ਹੋ, ਕੋਈ ਡਿਪਾਰਟਮੈਂਟਲ ਸੀ ਜਾਂ ਕਿਸੇ ਤਰ੍ਹਾਂ ਦੇ ਕੋਈ ਵਿਭਾਗ?
ਕੋਈ ਮੁਕੱਦਮੇ ਦੇ ਵਿੱਚ ਡਿਪਾਰਟਮੈਂਟਲ ਉਹਦੀ ਖੁੱਲੀ ਸੀਗੀ, ਇੱਕ ਮੁਕੱਦਮਾ ਦੇ ਖਿਲਾਫ ਦਰਜ ਹੋਇਆ ਸੀ, ਉਹ ਅਖਰਾਜ ਰਿਪੋਰਟ ਭਰੀ ਗਈ ਸੀ। ਅਖਰਾਜ ਰਿਪੋਰਟ ਦੇ ਵਿੱਚ ਉਹਦੀ ਜਿਹੜੀ ਸਰਵਿਸ ਸੀ ਕੱਚੇ ਤੌਰ ਤੇ ਕੱਟੀ ਗਈ ਸੀ 2 ਸਾਲ ਦੀ, ਉਹਨੂੰ ਬਹਾਲ ਕਰਾਉਣ ਵਾਸਤੇ ਇਹਨੇ ਡਿਮਾਂਡ ਕੀਤੀ ਸੀ।